ਡੀਐਸਪੀ ਭੁਲੱਥ ਕਰਨੈਲ ਸਿੰਘ ਵੱਲੋਂ ਪੰਚਾਇਤੀ ਚੋਣਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਫਲੈਗ ਮਾਰਚ ਕੱਢਿਆ ਗਿਆ। ਸਬ ਡਿਵੀਜ਼ਨ ਭੁਲੱਥ ਵਿੱਚ ਪੰਚਾਇਤੀ ਚੋਣਾਂ ਦੌਰਾਨ ਡੀਐਸਪੀ ਭੁਲੱਥ ਕਰਨੈਲ ਸਿੰਘ ਅਤੇ ਐਸਐਚਓ ਹਰਜਿੰਦਰ ਸਿੰਘ ਥਾਣਾ ਮੁਖੀ ਭੁਲੱਥ ਵੱਲੋਂ ਲੋਕਾਂ ਵਿੱਚ ਅਮਨ ਸ਼ਾਂਤੀ ਬਣਾਈ ਰੱਖਣ ਲਈ ਭੁਲੱਥ ਵਿੱਚ ਫਲੈਗ ਮਾਰਚ ਕੱਢਿਆ ਗਿਆ, ਜਿਸ ਵਿੱਚ ਡੀਐਸਪੀ ਕਰਨੈਲ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਪੰਚਾਇਤਾਂ ਚੋਣਾਂ ਦੌਰਾਨ ਕੋਈ ਵੀ ਸ਼ਰਾਰਤੀ ਅਨਸਰ ਵੱਲੋਂ ਕੋਈ ਵੀ ਹੁੱਲੜਬਾਜ਼ੀ ਕੀਤੀ ਗਈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਕਰਕੇ ਡੀਐਸਪੀ ਕਰਨੈਲ ਸਿੰਘ ਨੇ ਕਿਹਾ ਕਿ ਇਲਾਕੇ ਵਿੱਚ ਅਮਨ ਸ਼ਾਂਤੀ ਕਾਨੂੰਨ ਅਵਸਥਾ ਬਣਾਈ ਰੱਖਣ ਲਈ ਅਪੀਲ ਕੀਤੀ ਗਈ। ਇਸ ਮੌਕੇ SHO Ranjit Singh Begowal, ASI Bakhshit Singh, ASI Ravinder Singh, ASI Gurvinder Singh, sub inspector Malkit Singh, ASI Ramlal ਆਦਿ ਹਾਜ਼ਰ ਸਨ। ਪ੍ਰਿਆ ਸਿੱਧੂ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਸਾਹਿਬ, ਅੱਜ ਫਲੈਗ ਮਾਰਚ ਕੱਢ ਰਹੇ ਆ, ਇਹ ਕਾਹਦੇ ਸੰਬੰਧ ਵਿੱਚ ਕੱਢ ਰਹੇ ਜੀ ਤੁਸੀਂ?
ਇਹ ਅਸੀਂ ਜੀ ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨ ਡਿਕਲੇਅਰ ਹੋ ਚੁੱਕੇ ਆ, ਪੰਚਾਇਤੀ ਇਲੈਕਸ਼ਨ।
ਠੀਕ ਹੈ ਜੀ।
ਤੇ ਉਹਦੇ ਸੰਬੰਧ ਦੇ ਵਿੱਚ ਇੱਕ ਲੋਕਾਂ ਦੇ ਵਿੱਚ ਜਿਹੜਾ ਆਪਣੇ ਹੋਵੇ ਵੀ ਉਹਦੀ ਆਪਾਂ ਫੀਲਿੰਗ ਕਰਵਾਉਣ ਲਈ ਵੀ ਪੁਲਿਸ ਜਿਹੜੀ ਆ ਹਰ ਟਾਈਮ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਹੈਗੀ ਆ। ਤੇ ਪੂਰੇ ਆਪਾਂ ਤਨਦੇਹੀ ਨਾਲ ਹਰ ਸ਼ਹਿਰੀ ਨੂੰ ਜਿਹੜੇ ਹੈਗੇ ਆ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੇ ਆ ਕਿ ਜਿਹੜਾ ਇਲੈਕਸ਼ਨ ਹੈਗਾ, ਪੰਚਾਇਤੀ ਇਲੈਕਸ਼ਨ, ਇਹ ਪੂਰੇ ਅਮਨ ਅਮਾਨ ਨਾਲ ਹੋਊਗਾ ਔਰ ਪੁਲਿਸ ਹਰ ਟਾਈਮ ਜਿਹੜੀ ਆ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹੈ। ਤੇ ਇਸ ਸੁਰੱਖਿਆ ਦੀ ਭਾਵਨਾ ਉਹਨਾਂ ਦੇ ਵਿੱਚ ਮਜ਼ਬੂਤ ਕਰਨ ਦੀ ਨੀਅਤ ਨਾਲ ਜਿਹੜਾ ਅੱਜ ਅਸੀਂ ਫਲੈਗ ਮਾਰਚ।